ਜ਼ਰੂਰ ਹੋਣੀਆਂ ਚਾਹੀਦੀਆਂ ਨੇ, ਬਟ ਰੀਜਨਲ ਪਾਰਟੀਆਂ ਦੇ ਜਿਹੜੇ ਮੁਖੀ ਸੀ, ਉਹਨਾਂ ਵੱਲੋਂ ਕਿਸੇ ਵੱਲੋਂ ਗੱਲ ਨਹੀਂ ਆਈ। ਇੱਕ ਉਸ ਲੀਡਰ ਵੱਲੋਂ ਗੱਲ ਆਈ ਜਿਹੜਾ ਰੀਜਨਲ ਪਾਰਟੀ ਨਹੀਂ, ਨੈਸ਼ਨਲ ਪਾਰਟੀ ਦਾ ਲੀਡਰ ਹੈ, ਤੇ ਜਿਹੜੀ ਨੈਸ਼ਨਲ ਪਾਰਟੀ ਇਸ ਟਾਈਮ ਪੰਜਾਬ ਨਾਲ ਬਹੁਤ ਵੱਡੇ ਪੈਮਾਨੇ ਤੇ ਹਰ ਮਸਲੇ ਦੇ ਵਿੱਚ ਸਾਡੇ ਨਾਲ ਵਿਤਕਰਾ ਹੋ ਰਿਹਾ। ਅਸੀਂ ਤੇ ਉਹਨਾਂ ਨੂੰ ਵੀ ਬੇਨਤੀ ਕਰਨੇ ਆ, ਉਹਨਾਂ ਲੀਡਰ ਸਾਹਿਬਾਨਾਂ ਨੂੰ, ਕਿ ਇਹਨਾਂ ਨੂੰ ਤੇ ਇਕੱਠਿਆਂ ਜ਼ਰੂਰ ਕਰੋ ਹੀ, ਬਟ ਪੰਜਾਬ ਦੇ ਜਿਹੜੇ ਸਹੀ ਹੱਕ ਨੇ, ਉਹਨਾਂ ਦੀ ਵੀ ਗੱਲ ਕਿਤੇ ਉੱਤੇ ਪ੍ਰਾਈਮ ਮਿਨਿਸਟਰ ਨਾਲ ਤੇ ਹੋਮ ਮਿਨਿਸਟਰ ਨਾਲ ਕਿਤੇ ਗੱਲਬਾਤ ਕਰੋ ਤੇ ਪੰਜਾਬ ਦੇ ਹੱਕ।
ਮੌਜੂਦਾ ਜਿਹੜਾ ਹੈ
ਵੇਖੋ, ਮੇਰੀ ਸੁਣ ਲਓ, ਇਹ ਤੇ ਇੱਕ ਐਬਰੇਸ਼ਨ ਸੀ। 75 ਸਾਲ ਦੀਆਂ ਜਿਹੜੀ ਸਿਆਸੀ ਜਮਾਤਾਂ ਨੇ, ਉਹਨਾਂ ਤੋਂ ਲੋਕਾਂ ਦੀ ਡਿਸਸੈਟਿਸਫੈਕਸ਼ਨ ਸੀ ਤੇ ਇਹਨਾਂ ਦਾ ਦਾਅ ਵੱਜ ਗਿਆ। ਇਹ 75 ਸਾਲਾਂ 'ਚ ਇੱਕ ਵਾਰ ਆਏ ਨੇ ਤੇ 100 ਸਾਲ ਬਾਅਦ ਫੇਰ ਇੱਕ ਅੱਧੀ ਵਾਰ ਇਹੋ ਜਿਹਿਆਂ ਨੂੰ ਮੌਕਾ ਮਿਲ ਜਾਏਗਾ। 100 ਸਾਲ ਨਹੀਂ ਲੱਭਦੇ। ਬਹੁਤ ਭਾਰੀ ਨੁਕਸਾਨ ਪੰਜਾਬ ਦਾ ਆਰਥਿਕ ਤੌਰ ਤੇ, ਤੇ ਸਿਆਸੀ ਤੌਰ ਤੇ, ਤੇ ਧਾਰਮਿਕ ਤੌਰ ਤੇ ਸਾਡਾ ਇਹ ਲੋਕ ਕਰ ਚੁੱਕੇ ਨੇ, ਘਾਣ ਕਰ ਚੁੱਕੇ ਨੇ। ਕੱਲ੍ਹ ਹੀ ਤੁਸੀਂ ਇੱਕ ਇਹਨਾਂ ਦਾ ਬੰਦਾ ਵੇਖਿਆ ਜਿਹਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਨਾਂ ਨਹੀਂ ਸੀ ਪਤਾ। ਲੁਧਿਆਣੇ ਦਾ ਕੈਂਡੀਡੇਟ ਹੋਏ ਤੇ ਉਹ ਸਰਾਭਾ ਸਾਹਿਬ ਦਾ ਨਾਂ ਸਰਾਭਾ ਸਿੰਘ ਕਹੇ ਤੇ ਪਿੱਛੇ ਉਹ ਦੱਸਣ ਕਿ ਕਰਤਾਰ ਸਿੰਘ ਸਰਾਭਾ ਜੀ ਦੀ ਗੱਲ ਕਰਦੇ, ਜਿਹੜੇ ਰਹਿਣ ਵਾਲੇ ਵੀ ਲੁਧਿਆਣੇ ਜ਼ਿਲ੍ਹੇ ਦੇ ਸੀ।
ਸਰਾਭਾ ਸਿੰਘ।
ਤੇ ਇਹ ਹਾਲਾਤ ਨੇ ਜਿਹੜੇ ਬਾਹਰੋਂ ਆ ਕੇ ਸਾਡੇ ਸ਼ਹੀਦਾਂ ਦੀ ਹਿਸਟਰੀ ਨਹੀਂ ਜਾਣਦੇ, ਜਿਨ੍ਹਾਂ ਨੂੰ ਜਾਣਕਾਰੀ ਕੋਈ। ਬਦਕਿਸਮਤੀ ਅੱਜ ਇਸ ਕਿਸਮ ਦੇ ਮੁਖੀ ਆ ਗਏ ਜਿਨ੍ਹਾਂ ਦੇ ਨਾਂ ਵਿੱਚ ਸਿੰਘ ਹੈ ਨਹੀਂ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਇਸ ਤੋਂ ਵੱਡੀ ਹੋਰ ਬਦਕਿਸਮਤੀ।